ਹੈਲੋ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ Rintu Italy ਚੈਨਲ। ਸੋ ਦੋਸਤੋ, ਅੱਜ ਦੀ ਜਿਹੜੀ ਕਹਾਣੀ ਆ, ਇੱਕ ਬਹੁਤ ਹੀ ਅੱਛੀ ਕਹਾਣੀ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਘਰੇਲੂ ਕਹਾਣੀ ਆ ਕਿ ਮਤਰੇਈ ਮਾਂ ਜਿਹੜੀ ਆ, ਉਹ ਆਪਣੀ ਮਤਰੇਈ ਧੀ ਦੇ ਨਾਲ ਕਿਹੋ ਜਿਹਾ ਸਲੂਕ ਕਰਦੀ ਆ। ਸੋ ਇਹੋ ਜਿਹੀ ਕਹਾਣੀ ਅੱਜ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਣ ਲੱਗੇ ਆ। ਪਹਿਲੀ ਵਾਰੀ ਸਾਡੀ ਕੋਸ਼ਿਸ਼ ਆ, ਜੇ ਤੁਹਾਨੂੰ ਪਸੰਦ ਲੱਗੀ ਲਾਈਕ ਕਰਿਓ, ਕਮੈਂਟ ਕਰਿਓ। ਸੋ ਦੇਖੋ ਘਰ ਦਾ ਕੀ ਮਾਹੌਲ ਆ, ਆਓ ਜੀ ਪੇਸ਼ ਕਰਦੇ ਹਾਂ। ਕੱਪੜੇ ਧੋਤੇ ਵੀ ਹੈਗੇ ਆ, ਮੁਸ਼ਕ ਤਾਂ ਮੈਨੂੰ ਲੱਗਦਾ ਆਉਂਦਾ। ਚਲੋ ਸੱਜਣਾ, ਚੱਲੀਏ ਕੰਮ ਤੇ, ਦਿਹਾੜੀ ਡੱਪਾ ਕਰੀਏ ਜਾ ਕੇ ਕੋਈ, ਨਿਆਣਿਆਂ ਨੂੰ ਰੋਟੀ ਵੀ ਦੇਣੀ ਆ ਸੱਜਣਾ। ਚੱਲ ਵੀ ਮਨਾ, ਚੱਲੀਏ ਕੰਮ ਤੇ ਆਪਾਂ ਹੁਣ। ਅੱਛਾ, ਰੋਟੀ ਬਣੀ ਕਿ ਨਹੀਂ ਹਜੇ?
ਬਣਦੀ ਪਈ ਆ।
ਰੋਟੀ ਬਣਾਓ ਫਿਰ, ਮੈਂ ਕੰਮ ਤੇ ਵੀ ਜਾਣਾ ਆ। ਲਿਆਓ ਰੋਟੀ ਦਿਓ ਫਿਰ।
ਦਿੰਨੇ ਆ। ਪੁੱਤ ਰੋਟੀ, ਅੱਖਾਂ ਵੀ ਅੰਨੀਆਂ ਹੋ ਗਈਆਂ ਧੂਏ ਨਾਲ। ਸੌ ਵਾਰੀ ਕਿਹਾ ਗੈਸ ਲੈ ਦੋ, ਗੈਸ ਲੈ, ਸੁਣਦਾ ਹੀ ਨਹੀਂ ਕੋਈ ਇਸ ਘਰ 'ਚ। ਆਪ ਤਾਂ ਚੱਲ ਜਾਂਦੇ ਆ ਬਾਹਰ, ਇੱਥੇ ਅੱਖਾਂ ਅੰਨੀਆਂ ਹੋ ਜਾਂਦੀਆਂ ਆ। ਰੋਟੀ ਕੰਮ ਦਾ ਭੋਰਾ ਕਰਦੇ ਨਹੀਂ ਧੇਲੇ ਦਾ, ਰੋਟੀ ਖਾਣ ਨੂੰ ਮੋਹਰੇ।
ਰੋਟੀ ਤਾਂ ਰੱਬ ਨੇ ਯਾਰ ਢਿੱਡ ਦਿੱਤਾ ਹੈ, ਰੋਟੀ ਤਾਂ ਖਾਣੀ ਪੈਣੀ ਆ, ਚਾਹੇ ਕੰਮ ਹੋਵੇ ਚਾਹੇ ਨਾ ਹੋਵੇ। ਕੀ ਕਰੀਏ ਹੁਣ, ਕੰਮ ਨਹੀਂ ਮਿਲਦਾ ਕਿਸੇ ਪਾਸੇ, ਔਰ ਰੋਟੀ ਤੇ ਨਾ ਖਾਈਏ।
ਬਾਹਰ ਜਾਓ ਕਿਤੇ ਟੋਲੋ, ਸਾਹ ਦੇ ਮੰਜਾ ਤੋੜਦੇ ਰਹਿੰਦੇ ਆ। ਕਾ
ਉਹ ਤੁਹਾਡੇ ਕੋਲੋਂ ਉਹ ਤੁਹਾਡੇ ਕੋਲੋਂ ਇਹ ਵੀ ਨੀ ਸਾਡੀਆਂ ਦੋ ਰੋਟੀਆਂ ਚਾਰ ਹੁੰਦੀਆਂ ਜਿਹੜੀਆਂ ਚਾਰ ਲਾ ਦਿੰਦੇ ਆ।
ਵਿਹਲਿਆਂ ਨੂੰ ਕੀ ਰੋਟੀ ਦੇਣੀ ਆ?
ਦੁਖੀ ਕਰ ਤਾ ਟੱਬਰ।
ਜਾਓ ਕੋਈ ਡੱਖਾ ਤੋੜੋ ਜਾ ਕੇ, ਕੰਮ ਕਰਨਾ ਨੀ ਧੇਲੇ ਦਾ। ਆਉਂਦੇ ਰੌਲੀ ਪਾ ਲੈਂਦੇ, ਰੋਟੀ ਲਿਆਓ ਰੋਟੀ। ਭੁੱਖੜਾ ਹੀ ਬੜਿਆ ਰਹਿੰਦਾ ਤੁਹਾਨੂੰ।
ਮੰਮਾ, ਮੈਨੂੰ ਵੀ ਰੋਟੀ ਪਾ ਦੇ, ਮੈਨੂੰ ਭੁੱਖ ਲੱਗੀ ਆ, ਮੈਂ ਸਕੂਲੇ ਵੀ ਜਾਣਾ ਆ।
ਕਿਤੇ ਤੈਨੂੰ ਭੁੱਖੜਾ ਬੜਿਆ, ਭਾਂਡੇ ਧੋ ਪਹਿਲਾਂ, ਫੇਰ ਰੋਟੀ ਮਿਲਣੀ ਆ। ਕਿਤੇ ਨੀ ਤੂੰ ਡੀਸੀ ਬਣਨਾ ਸਕੂਲੇ ਜਾ ਕੇ। ਤੇਰੀ ਮਾਂ ਆਪ ਤਾਂ ਮੁੱਕ ਗਈ ਆ, ਸਾਡੇ ਗਲ ਸਿਆਪਾ ਪਾ ਗਈ ਆ।
ਤੁਸੀਂ ਵੀ ਰੋਟੀ ਖਾ ਕੇ ਹੁਣ ਮੁੰਡੇ ਨੂੰ ਸਕੂਲੇ ਛੱਡ ਕੇ ਆਵੋ ਤੇ ਬਾਅਦ ਚ ਜਾਇਓ ਕੰਮ ਤੇ। ਮਸਲਾ ਗੱਲ ਸਿਆਪਾ ਪਾ ਆ। ਮਾਂ ਤੇਰੀ ਮਾਂ ਤਾਂ ਮਰ ਗਈ ਐ, ਤੈਨੂੰ ਵੀ ਨਾਲ ਲੈ ਜਾਂਦੀ। ਰੋਟੀਆਂ ਬਣਾ ਬਣਾ ਇੱਥੇ ਅੱਖਾਂ ਅੰਨੀਆਂ ਹੋ ਗਈਆਂ ਆ।
ਨਾਲੇ ਮੇਰੀ ਗੱਲ ਸੁਣ, ਤੂੰ ਵੀ ਕੁੜੀ ਨੂੰ ਇੰਨਾ ਬੋਲਿਆ ਨਾ ਕਰ, ਮੈਨੂੰ ਜੋ ਮਰਜ਼ੀ ਕਹਿ ਲਿਆ ਕਰ, ਕੁੜੀ ਧੀ ਧਿਆਣੀ ਆ। ਚਲੋ ਕੋਈ ਨਹੀਂ, ਉਹ ਵਿਚਾਰੀ ਵਕਤ ਦੀ ਮਾਰੀ ਆ, ਫਿਰ ਵੀ ਉਹ ਧੀ ਧਿਆਣੀ, ਉਹਨੂੰ ਨਾ ਕੁਛ ਕਿਹਾ ਕਰ। ਚੱਲ ਠੀਕ ਆ, ਮੈਂ ਰੋਟੀ ਖਾ ਲਈ ਆ ਹੁਣ ਤੇ ਮੈਂ ਨਿਆਣਿਆਂ ਨੂੰ ਸਕੂਲੇ ਛੱਡ ਕੇ ਆਇਆ ਹੈ, ਫਿਰ ਮੈਂ ਜਾਣਾ ਦਿਹਾੜੀ ਤੇ, ਦੇਖਦਾ ਜੇ ਕਦੋਂ ਕੰਮ ਧੰਦਾ ਮਿਲ ਗਿਆ, ਕੋਈ ਚਾਰ ਪੈਸੇ ਲੈ ਕੇ ਆਉਣਾ।
ਕੰਮ ਕੀਤਾ ਬਿਨਾਂ ਥੋੜਾ ਸਰਨਾ ਆ। ਜਾਓ ਤੇ ਕੰਮ ਟੋਲ ਕੇ ਆਓ ਤੇ ਸ਼ਾਮ ਨੂੰ ਤੇ ਆਟਾ ਲੈ ਕੇ ਆਓ, ਫੇਰ ਰੋਟੀ ਬਣਨੀ ਆ। ਕੋਈ ਸਮਾਨ ਤਾਂ ਹੈ ਨਹੀਂ ਘਰ, ਨਿਆਣਿਆਂ ਨੂੰ ਕੀ ਦੇਣਾ ਆ ਖਾਣ ਨੂੰ?
ਚੱਲ ਠੀਕ ਆ ਫੇਰ, ਮੈਂ ਸਕੂਲੇ ਛੱਡ ਕੇ ਨਿਆਣਿਆਂ ਨੂੰ ਤੇ ਮੈਂ ਜਾਣਾ ਕੋਈ ਕੰਮ ਧੰਦਾ ਦਿਹਾੜੀ ਦੇਖਦਾ ਤੇ ਸ਼ਾਮ ਨੂੰ ਕੁਛ ਨਾ ਕੁਛ ਲੈ ਕੇ ਆਉਣਾ। ਚਲੋ ਠੀਕ ਆ, ਆਓ ਬੱਚਿਓ, ਚਲੋ। ਚਲੋ ਆ ਜਾ, ਆ ਜਾ ਰਮਨ, ਤੈਨੂੰ ਵੀ ਛੱਡਿਆ ਮੈਂ ਸਕੂਲੇ ਨਾਲ ਹੀ, ਕਿੱਥੇ ਤੂੰ ਤੁਰ ਕੇ ਜਾਂਦੀ ਫਿਰੂੰਗੀ। ਆ ਮੇਰਾ ਪੁੱਤ।
ਬੱਬੂ, ਮੰਮਾ ਦੀਦੀ ਨੂੰ ਕੀ ਬੋਲਦੀ ਰਹਿੰਦੀ?
ਪੁੱਤ, ਕੀ ਦੱਸਾਂ ਤੈਨੂੰ ਮੈਂ, ਤੁਹਾਡੇ ਸਮਝਣ ਵਾਲੀ ਗੱਲ ਨਹੀਂ, ਹਜੇ ਤੁਸੀਂ ਹੈਗੇ ਆ ਛੋਟੇ, ਠੀਕ ਆ? ਅੱਛਾ ਪੁੱਤ ਖੁਸ਼ੇ, ਤੂੰ ਵੀ ਧਿਆਨ ਰੱਖਿਆ ਕਰ, ਜਿੱਦਾਂ ਤੇਰੀ ਮੰਮਾ ਕਹਿੰਦੀ ਆ ਉਦਾਂ ਕਰਿਆ ਕਰ, ਠੀਕ ਆ? ਉਹ ਤਾਂ ਹੈ ਕਮਲੀ ਆ, ਠੀਕ ਆ? ਉਹਦਾ ਗੁੱਸਾ ਨਾ ਕਰਿਆ ਕਰ, ਉਹ ਹੈ ਇਹੋ ਜਿਹੀ ਆ। ਅੱਛਾ ਮੇਰਾ ਪੁੱਤ, ਪੜ੍ਹਿਆ ਕਰ ਤੂੰ, ਪੜ੍ਹ ਕੇ ਚੰਗਾ ਕੰਮ ਤੈਨੂੰ ਮਿਲੂਗਾ, ਨੌਕਰੀ ਲੱਗ ਜਾਈਂ, ਫਿਰ ਕੋਈ ਟੈਨਸ਼ਨ ਨਹੀਂ। ਅੱਛਾ, ਮੈਨੂੰ ਤੇਰਾ ਹੀ ਫਿਕਰ ਰਹਿੰਦਾ ਹਰ ਵੇਲੇ। ਅੱਛਾ, ਮੈਨੂੰ ਹੋਰ ਕੋਈ ਟੈਨਸ਼ਨ ਨਹੀਂ, ਸਿਰਫ ਤੇਰੀ ਟੈਨਸ਼ਨ ਵਾ, ਕਿਉਂਕਿ ਤੇਰੀ ਮਾਂ ਜਿਹੜੀ ਆ ਉਹ ਆਪਾਂ ਦੋਨਾਂ ਨੂੰ ਛੱਡ ਕੇ ਚਲ ਗਈ ਆ, ਠੀਕ ਆ? ਇਹ ਗੱਲ ਆ ਕਿ ਤੂੰ ਇਸ ਆਪਣੀ ਮਾਂ ਦਾ ਗੁੱਸਾ ਨਾ ਕਰਿਆ ਕਰ, ਠੀਕ ਆ? ਉਹਦਾ ਸੁਭਾਅ ਹੀ ਇਹੋ ਜਿਹਾ ਆ।
ਤੁਰਿਆ ਤੇਜ਼ ਤੇਜ਼, ਤੁਰ ਨਹੀਂ ਹੁੰਦਾ ਤੇਰੇ ਤੋਂ, ਲੱਤਾਂ 'ਚ ਜਾਨ ਹੈ ਨਹੀਂ।
ਅੰਮਾ, ਸਮਾਨ ਭਾਰਾ ਆ, ਚੱਕ ਨਹੀਂ ਹੁੰਦਾ, ਚੱਪਲਾਂ ਹੀ ਵੱਡੀਆਂ ਪਈਆਂ ਆ।
ਆ ਜਾ ਆ ਜਾ, ਛੇ ਛੇਤੀ ਤੁਰਿਆ।
ਅੰਮਾ, ਪੈਰੋਂ ਠੰਡ ਬਹੁਤ ਲੱਗਦੀ ਆ, ਤੁਰ ਨਹੀਂ ਹੁੰਦਾ, ਬੂਟ ਲੈ ਦੇ।
ਬੂਟ ਲੈ, ਤੇਰਾ ਪੇ ਕੰਮ ਕਰਦਾ ਕੋਈ ਡੱਕਾ ਤੋੜਦਾ ਨਹੀਂ, ਬੂਟ ਲੈ ਦੇ ਤੈਨੂੰ ਉੱਥੇ ਲੈ ਦੇਵਾਂਗੇ ਜਦੋਂ ਕੰਮ ਕਰੂੰਗਾ।